Shehnaaz ਕਾਫੀ ਵੈਲ ਨੋਨ ਸੈਲੈਬ੍ਰਿਟੀ ਨੇ ਤੇ ਉਹਨਾਂ ਦੀ ਟੀਮ ਨੇ ਰੀਚ ਆਊਟ ਕੀਤਾ ਸੀਗਾ ਸਾਨੂੰ ਕਿ ਤੁਸੀਂ ਪਲੀਜ਼ ਉਹਨਾਂ ਦੇ ਦਾਦਾ ਦਾਦੀ ਜੀ ਦੇ ਨਾਲ ਅ, ਸਾਡੀ ਵੀਡੀਓ ਕਰੋ। ਸ਼ਹਿਨਾਜ਼ ਨੂੰ ਵੀ ਮੈਂ ਉੱਥੇ ਮਿਲਿਆ ਤੇ ਵਿਦਨ ਦਸ ਪੰਦਰਾਂ ਸੈਕਿੰਡ ਅਸੀਂ ਉਹ ਵੀਡੀਓ ਸ਼ੁਰੂ ਕਰ ਦਿੱਤੀ। ਉਦੋਂ ਹੀ ਜਦੋਂ ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਵੀ ਪਿਆ ਤੇ ਮੈਂ ਨਾਨੀ ਜੀ ਨੂੰ ਕਹਿਣਾ, ਤੁਸੀਂ ਪੋਜ਼ ਕਰੋ ਮੇਰੇ ਲਈ। ਸੋ ਉਹਨਾਂ ਨੇ ਜਾਂ ਚੁੰਨੀ ਲਈ ਹੋਣੀ, ਨਹੀਂ ਲਈ ਹੋਣੀ, ਲੋਈ ਲਈ ਹੋਣੀ, ਉੱਦਾਂ ਉਹਨਾਂ ਹੀ ਐਂ ਹੀ ਉਹਨਾਂ ਨੇ ਬਹਿ ਜਾਣਾ ਪੋਜ਼ ਕਰਨ।
ਜੀ, ਸੋ ਭਾਜੀ, ਰੀਸੈਂਟਲੀ ਕੁਝ ਅ, ਕੁਝ ਕੁ ਮਹੀਨੇ ਪਹਿਲਾਂ ਤੁਸੀਂ ਸ਼ਹਿਨਾਜ਼ ਨਾਲ ਵੀ ਅ, ਰਾਬਤਾ ਹੋਇਆ ਸੀ ਤੁਹਾਡਾ, ਉਹਨਾਂ ਦੇ ਅ, ਦਾਦਾ ਦਾਦੀ ਨਾਲ ਵੀ ਤੁਸੀਂ ਮਿਲੇ ਸੀ, ਤਾਂ ਉਹ ਐਕਸਪੀਰੀਅੰਸ ਦੱਸੋ ਐਂਡ ਉਹ ਕਿਵੇਂ ਮਿਲਣਾ ਹੋਇਆ ਸੀ?
ਹਾਂਜੀ, ਕਾਫੀ ਹੰਬਲਿੰਗ ਸੀਗਾ ਜੀ, ਕਿਉਂਕਿ ਸ਼ਹਿਨਾਜ਼ ਕਾਫੀ ਵੈਲ ਨੋਨ ਸੈਲੈਬ੍ਰਿਟੀ ਨੇ ਤੇ ਉਹਨਾਂ ਦੀ ਟੀਮ ਨੇ ਰੀਚ ਆਊਟ ਕੀਤਾ ਸੀਗਾ ਸਾਨੂੰ ਕਿ ਤੁਸੀਂ ਪਲੀਜ਼ ਉਹਨਾਂ ਦੇ ਦਾਦਾ ਦਾਦੀ ਜੀ ਦੇ ਨਾਲ ਅ, ਸਾਡੀ ਵੀਡੀਓ ਕਰੋ। ਤੇ ਜਦੋਂ ਉਹ ਵੀਡੀਓ ਸ਼ੁਰੂ ਹੁੰਦੀ ਆ, ਮੈਂ ਉਸ ਤੋਂ ਪਹਿਲਾਂ ਉਹਨਾਂ ਦੇ ਦਾਦਾ ਦਾਦੀ ਜੀ ਨੂੰ ਨਹੀਂ ਮਿਲਿਆ ਸੀਗਾ। ਸ਼ਹਿਨਾਜ਼ ਨੂੰ ਵੀ ਮੈਂ ਉੱਥੇ ਮਿਲਿਆ ਤੇ ਵਿਦਨ ਦਸ ਪੰਦਰਾਂ ਸੈਕਿੰਡ ਅਸੀਂ ਉਹ ਵੀਡੀਓ ਸ਼ੁਰੂ ਕਰ ਦਿੱਤੀ। ਤੇ ਉਹ ਕੁਦਰਤੀ ਉਹ ਤੁਰਦੇ ਉੱਧਰ ਨੂੰ ਜਾ ਰਹੇ ਸੀਗੇ ਦਾਦਾ ਦਾਦੀ ਜੀ, ਤੇ ਸ਼ਹਿਨਾਜ਼ ਕਹਿੰਦੀ ਉੱਥੇ ਹੀ ਤੁਸੀਂ ਕਰ ਲਓ। ਤੇ ਜਦੋਂ ਪਲਟ ਕੇ ਗੱਲਾਂ ਸ਼ੁਰੂ ਹੋਈਆਂ ਤੇ ਹੌਲੀ ਹੌਲੀ ਇਹ ਪਤਾ ਲੱਗਾ ਕਿ ਦਾਦੀ ਜੀ ਨੂੰ ਰੀਸੈਂਟਲੀ ਕੈਂਸਰ ਵੀ ਸੀਗਾ ਉਹਨਾਂ ਦੇ। ਤੇ ਉਹਦੇ ਵਿੱਚ ਫਿਰ ਉਹਨਾਂ ਨੇ ਦੱਸਿਆ ਕਿੱਦਾਂ ਮੇਰੇ ਗ੍ਰੈਂਡ ਡਾਟਰ ਤੇ ਮੇਰੇ ਗ੍ਰੈਂਡਸਨ ਨੇ ਸ- ਮੇਰੀ ਹੈਲਪ ਕੀਤੀ ਰਿਕਵਰੀ ਦੇ ਵਿੱਚ। ਤੇ ਉਹ ਬੜਾ ਇਮੋਸ਼ਨਲ ਟੱਚ ਸੀਗਾ। ਤੇ ਸ਼ਹਿਨਾਜ਼ ਬਹੁਤ ਹੀ ਹੰਬਲ ਤੇ ਬਹੁਤ ਹੀ ਕਹਿ ਲਓ ਅਪਰੋਚੇਬਲ ਪਰਸਨ ਆ, ਤੇ ਬਹੁਤ ਹੀ ਵਧੀਆ ਲੱਗਾ ਉਹਨਾਂ ਨਾਲ ਇਹ ਕੰਮ ਕਰਕੇ ਤੇ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਦਾਦਾ ਦਾਦੀ ਜੀ ਨੂੰ ਮਿਲਣ ਦਾ।
ਸੋ ਭਾਜੀ, ਤੁਸੀਂ ਵੈਸੇ ਪਿੱਛੋਂ ਜਲੰਧਰ ਤੋਂ?
ਹਾਂਜੀ, ਅ, ਜੰਮਪਲ ਜਲੰਧਰ ਦੀ ਆ ਜੀ।
ਓਕੇ।
ਹਾਂਜੀ।
ਸੋ ਕਿਹੋ ਜਿਹੀਆਂ ਯਾਦਾਂ ਤਾਜ਼ਾ ਹੁੰਦੀਆਂ, because ਆਈ ਨੋ ਤੁਸੀਂ ਜ਼ਿਆਦਾ ਲਾਈਕ ਕੈਨੇਡਾ ਸਰੀ ਵਾਲੇ ਪਾਸੇ ਰਹਿੰਦੇ ਹੋ, ਸੋ ਕਿੱਦਾਂ ਦੀ ਯਾਦਾਂ ਤਾਜ਼ਾ ਹੁੰਦੀਆਂ ਆਪਣੇ ਸ਼ਹਿਰ ਆ ਕੇ, ਐਂਡ ਮਤਲਬ ਸਭ ਤੋਂ ਪਹਿਲਾਂ ਕਿਹਨੂੰ ਮਿਲਣ ਜਾਂਦੇ ਹੋ ਜਲੰਧਰ ਜਦੋਂ ਆਉਂਦੇ ਹੋ?
ਅ, ਜਦੋਂ ਮੈਂ ਜਲੰਧਰ ਆਉਣਾ, ਆਪਣੀ ਨਾਨੀ ਜੀ ਨੂੰ ਸਭ ਤੋਂ ਪਹਿਲਾਂ ਮਿਲਣ ਜਾਂਦਾ ਹਾਂ ਤੇ ਉਹ ਨਾਨੀ ਜੀ ਦੀ ਵੀਡੀਓਜ਼ ਵੀ।
ਯੈਸ, ਮੈਂ ਮੈਂ ਹੁਣ ਤੁਸੀਂ ਕਿਹਾ ਨਾ, ਤੁਸੀਂ ਵੀਡੀਓਜ਼ ਵੀ ਪਾਈਆਂ ਹੋਈਆਂ ਉਹਨਾਂ ਨਾਲ ਤੇ ਉਹ ਬੜਾ ਤੁਹਾਨੂੰ ਮਤਲਬ ਦੁਲਾਰਦੇ ਨੇ, ਪਿਆਰ ਕਰਦੇ ਨੇ।
ਹਾਂਜੀ। ਹਾਂਜੀ, ਬਿਲਕੁਲ। ਮਤਲਬ ਇੱਕ ਤਾਂ ਨਾਨੀ ਨੂੰ ਮਿਲਣ ਦਾ ਹੁੰਦਾ ਨਿੱਕੇ ਹੁੰਦੇ ਤੋਂ ਹੀ, ਜਦੋਂ ਵੀ ਅਸੀਂ ਜਲੰਧਰ ਜਾਣਾ, ਬੋਰਡਿੰਗ ਸਕੂਲ ਤੋਂ ਜਾਣਾ ਤੇ ਨਾਨੀ ਜੀ ਨਾਲ ਟਾਈਮ ਸਪੈਂਡ ਕਰਨਾ। ਤੇ ਉਦੋਂ ਹੀ ਜਦੋਂ ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਵੀ ਪਿਆ ਤੇ ਮੈਂ ਨਾਨੀ ਜੀ ਨੂੰ ਕਹਿਣਾ, ਤੁਸੀਂ ਪੋਜ਼ ਕਰੋ ਮੇਰੇ ਲਈ। ਸੋ ਉਹਨਾਂ ਨੇ ਜਾਂ ਚੁੰਨੀ ਲਈ ਹੋਣੀ, ਨਹੀਂ ਲਈ ਹੋਣੀ, ਲੋਈ ਲਈ ਹੋਣੀ, ਉੱਦਾਂ ਉਹਨਾਂ ਹੀ ਐਂ ਹੀ ਉਹਨਾਂ ਨੇ ਬਹਿ ਜਾਣਾ ਪੋਜ਼ ਕਰਨ। ਸੋ ਕਾਫੀ ਉਹਨਾਂ ਦਾ ਵੱਡਾ ਰੋਲ ਆ ਜੀ ਨਾਨੀ ਜੀ ਦਾ। ਸੋ ਨਾਨੀ ਜੀ ਨੂੰ ਜ਼ਰੂਰ ਮਿਲਣ ਜਾਈਦਾ ਜਦੋਂ ਵੀ ਜਲੰਧਰ ਜਾਈਦਾ। ਸ਼ਹਿਨਾਜ਼ ਕਾਫੀ ਵੈਲ ਨੋਨ ਸੈਲੈਬ੍ਰਿਟੀ ਨੇ ਤੇ ਉਹਨਾਂ ਦੀ ਟੀਮ ਨੇ ਰੀਚ ਆਊਟ ਕੀਤਾ ਸੀਗਾ ਸਾਨੂੰ ਕਿ ਤੁਸੀਂ ਪਲੀਜ਼ ਉਹਨਾਂ ਦੇ ਦਾਦਾ ਦਾਦੀ ਜੀ ਦੇ ਨਾਲ ਅ, ਸਾਡੀ ਵੀਡੀਓ ਕਰੋ। ਸ਼ਹਿਨਾਜ਼ ਨੂੰ ਵੀ ਮੈਂ ਉੱਥੇ ਮਿਲਿਆ ਤੇ ਵਿਦਨ ਦਸ ਪੰਦਰਾਂ ਸੈਕਿੰਡ ਅਸੀਂ ਉਹ ਵੀਡੀਓ ਸ਼ੁਰੂ ਕਰ ਦਿੱਤੀ। ਉਦੋਂ ਹੀ ਜਦੋਂ ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਵੀ ਪਿਆ ਤੇ ਮੈਂ ਨਾਨੀ ਜੀ ਨੂੰ ਕਹਿਣਾ, ਤੁਸੀਂ ਪੋਜ਼ ਕਰੋ ਮੇਰੇ ਲਈ। ਸੋ ਉਹਨਾਂ ਨੇ ਜਾਂ ਚੁੰਨੀ ਲਈ ਹੋਣੀ, ਨਹੀਂ ਲਈ ਹੋਣੀ, ਲੋਈ ਲਈ ਹੋਣੀ, ਉੱਦਾਂ ਉਹਨਾਂ ਹੀ ਐਂ ਹੀ ਉਹਨਾਂ ਨੇ ਬਹਿ ਜਾਣਾ ਪੋਜ਼ ਕਰਨ।
ਜੀ, ਸੋ ਭਾਜੀ, ਰੀਸੈਂਟਲੀ ਕੁਝ ਅ, ਕੁਝ ਕੁ ਮਹੀਨੇ ਪਹਿਲਾਂ ਤੁਸੀਂ ਸ਼ਹਿਨਾਜ਼ ਨਾਲ ਵੀ ਅ, ਰਾਬਤਾ ਹੋਇਆ ਸੀ ਤੁਹਾਡਾ, ਉਹਨਾਂ ਦੇ ਅ, ਦਾਦਾ ਦਾਦੀ ਨਾਲ ਵੀ ਤੁਸੀਂ ਮਿਲੇ ਸੀ, ਤਾਂ ਉਹ ਐਕਸਪੀਰੀਅੰਸ ਦੱਸੋ ਐਂਡ ਉਹ ਕਿਵੇਂ ਮਿਲਣਾ ਹੋਇਆ ਸੀ?
ਹਾਂਜੀ, ਕਾਫੀ ਹੰਬਲਿੰਗ ਸੀਗਾ ਜੀ, ਕਿਉਂਕਿ ਸ਼ਹਿਨਾਜ਼ ਕਾਫੀ ਵੈਲ ਨੋਨ ਸੈਲੈਬ੍ਰਿਟੀ ਨੇ ਤੇ ਉਹਨਾਂ ਦੀ ਟੀਮ ਨੇ ਰੀਚ ਆਊਟ ਕੀਤਾ ਸੀਗਾ ਸਾਨੂੰ ਕਿ ਤੁਸੀਂ ਪਲੀਜ਼ ਉਹਨਾਂ ਦੇ ਦਾਦਾ ਦਾਦੀ ਜੀ ਦੇ ਨਾਲ ਅ, ਸਾਡੀ ਵੀਡੀਓ ਕਰੋ। ਤੇ ਜਦੋਂ ਉਹ ਵੀਡੀਓ ਸ਼ੁਰੂ ਹੁੰਦੀ ਆ, ਮੈਂ ਉਸ ਤੋਂ ਪਹਿਲਾਂ ਉਹਨਾਂ ਦੇ ਦਾਦਾ ਦਾਦੀ ਜੀ ਨੂੰ ਨਹੀਂ ਮਿਲਿਆ ਸੀਗਾ। ਸ਼ਹਿਨਾਜ਼ ਨੂੰ ਵੀ ਮੈਂ ਉੱਥੇ ਹੀ ਮਿਲਿਆ ਤੇ ਵਿਦਇਨ ਦਸ ਪੰਦਰਾਂ ਸੈਕਿੰਡ ਅਸੀਂ ਉਹ ਵੀਡੀਓ ਸ਼ੁਰੂ ਕਰ ਦਿੱਤੀ। ਤੇ ਉਹ ਕੁਦਰਤੀ ਉਹ ਤੁਰਦੇ ਉੱਧਰ ਨੂੰ ਜਾ ਰਹੇ ਸੀਗੇ ਦਾਦਾ ਦਾਦੀ ਜੀ, ਤੇ ਸ਼ਹਿਨਾਜ਼ ਕਹਿੰਦੇ ਉੱਥੇ ਹੀ ਤੁਸੀਂ ਕਰ ਲਓ। ਤੇ ਜਦੋਂ ਪਲਟ ਕੇ ਗੱਲਾਂ ਸ਼ੁਰੂ ਹੋਈਆਂ ਤੇ ਹੌਲੀ ਹੌਲੀ ਇਹ ਪਤਾ ਲੱਗਾ ਕਿ ਦਾਦੀ ਜੀ ਨੂੰ ਰੀਸੈਂਟਲੀ ਕੈਂਸਰ ਵੀ ਸੀਗਾ ਉਹਨਾਂ ਦੇ। ਤੇ ਉਹਦੇ ਵਿੱਚ ਫਿਰ ਉਹਨਾਂ ਨੇ ਦੱਸਿਆ ਕਿੱਦਾਂ ਮੇਰੇ ਗ੍ਰੈਂਡ ਡਾਟਰ ਤੇ ਮੇਰੇ ਗ੍ਰੈਂਡਸਨ ਨੇ ਸ- ਮੇਰੀ ਹੈਲਪ ਕੀਤੀ ਰਿਕਵਰੀ ਦੇ ਵਿੱਚ, ਤੇ ਉਹ ਬੜਾ ਇਮੋਸ਼ਨਲ ਟੱਚ ਸੀਗਾ। ਤੇ ਸ਼ਹਿਨਾਜ਼ ਬਹੁਤ ਹੀ ਹੰਬਲ ਤੇ ਬਹੁਤ ਹੀ ਕਹਿ ਲਓ ਅਪਰੋਚੇਬਲ ਪਰਸਨ ਆ, ਤੇ ਬਹੁਤ ਹੀ ਵਧੀਆ ਲੱਗਾ ਉਹਨਾਂ ਨਾਲ ਇਹ ਕੰਮ ਕਰਕੇ ਤੇ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਦਾਦਾ ਦਾਦੀ ਜੀ ਨੂੰ ਮਿਲਣ ਦਾ।
ਸੋ ਭਾਜੀ, ਤੁਸੀਂ ਵੈਸੇ ਪਿੱਛੋਂ ਜਲੰਧਰ ਤੋਂ?
ਹਾਂਜੀ, ਅ, ਜੰਮਪਲ ਜਲੰਧਰ ਦੀ ਆ ਜੀ।
ਓਕੇ।
ਹਾਂਜੀ।
ਸੋ ਕਿਹੋ ਜਿਹੀਆਂ ਯਾਦਾਂ ਤਾਜ਼ਾ ਹੁੰਦੀਆਂ, because ਆਈ ਨੋ ਤੁਸੀਂ ਜ਼ਿਆਦਾ ਲਾਈਕ ਕੈਨੇਡਾ ਸਰੀ ਵਾਲੇ ਪਾਸੇ ਰਹਿੰਦੇ ਹੋ, ਸੋ ਕਿੱਦਾਂ ਦੀ ਯਾਦਾਂ ਤਾਜ਼ਾ ਹੁੰਦੀਆਂ ਆਪਣੇ ਸ਼ਹਿਰ ਆ ਕੇ ਐਂਡ ਮਤਲਬ ਸਭ ਤੋਂ ਪਹਿਲਾਂ ਕਿਹਨੂੰ ਮਿਲਣ ਜਾਂਦੇ ਹੋ ਜਲੰਧਰ ਜਦੋਂ ਆਉਂਦੇ ਹੋ?
ਅ, ਜਦੋਂ ਮੈਂ ਜਲੰਧਰ ਆਉਣਾ, ਆਪਣੀ ਨਾਨੀ ਜੀ ਨੂੰ ਸਭ ਤੋਂ ਪਹਿਲਾਂ ਮਿਲਣ ਜਾਂਦਾ ਹਾਂ, ਤੇ ਉਹ ਨਾਨੀ ਜੀ ਦੀ ਵੀਡੀਓਜ਼ ਵੀ।
ਯੈਸ, ਮੈਂ ਮੈਂ ਹੁਣ ਤੁਸੀਂ ਕਿਹਾ ਨਾ, ਤੁਸੀਂ ਵੀਡੀਓਜ਼ ਵੀ ਪਾਈਆਂ ਹੋਈਆਂ ਉਹਨਾਂ ਨਾਲ ਤੇ ਉਹ ਬੜਾ ਤੁਹਾਨੂੰ ਮਤਲਬ ਦੁਲਾਰਦੇ ਨੇ, ਪਿਆਰ ਕਰਦੇ ਨੇ।
ਹਾਂਜੀ। ਹਾਂਜੀ, ਬਿਲਕੁਲ। ਮਤਲਬ ਇੱਕ ਤਾਂ ਨਾਨੀ ਨੂੰ ਮਿਲਣ ਦਾ ਹੁੰਦਾ ਨਿੱਕੇ ਹੁੰਦੇ ਤੋਂ ਹੀ, ਜਦੋਂ ਵੀ ਅਸੀਂ ਜਲੰਧਰ ਜਾਣਾ, ਬੋਰਡਿੰਗ ਸਕੂਲ ਤੋਂ ਜਾਣਾ ਤੇ ਨਾਨੀ ਜੀ ਨਾਲ ਟਾਈਮ ਸਪੈਂਡ ਕਰਨਾ। ਤੇ ਉਦੋਂ ਹੀ ਜਦੋਂ ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਵੀ ਪਿਆ ਤੇ ਮੈਂ ਨਾਨੀ ਜੀ ਨੂੰ ਕਹਿਣਾ ਤੁਸੀਂ ਪੋਜ਼ ਕਰੋ ਮੇਰੇ ਲਈ। ਸੋ ਉਹਨਾਂ ਨੇ ਜਾਂ ਚੁੰਨੀ ਲਈ ਹੋਣੀ, ਨਹੀਂ ਲਈ ਹੋਣੀ, ਲੋਈ ਲਈ ਹੋਣੀ, ਉੱਦਾਂ ਉਹਨਾਂ ਹੀ ਐਂ ਹੀ ਉਹਨਾਂ ਨੇ ਬਹਿ ਜਾਣਾ ਪੋਜ਼ ਕਰਨ। ਸੋ ਕਾਫੀ ਉਹਨਾਂ ਦਾ ਵੱਡਾ ਰੋਲ ਆ ਜੀ ਨਾਨੀ ਜੀ ਦਾ। ਸੋ ਨਾਨੀ ਜੀ ਨੂੰ ਜ਼ਰੂਰ ਮਿਲਣ ਜਾਈਦਾ ਜਦੋਂ ਵੀ ਜਲੰਧਰ ਜਾਈਦਾ।